ਤੇ ਸਾਧ ਕੋਈ ਸ਼ਸਤਰ ਨਹੀਂ ਸੀ ਫੜ ਕੇ ਚੱਲ ਸਕਦਾ, ਸਾਧ ਕਿਰਪਾਨ ਲੈ ਕੇ ਨਹੀਂ ਸੀ ਕੋਈ ਤੁਰ ਸਕਦਾ, ਘੋੜੀ ਤੇ ਚੜ੍ਹ ਕੇ ਨਹੀਂ ਸੀ ਜਾ ਸਕਦਾ ਸੀ। ਇੰਨੇ ਗੁਲਾਮ ਸੀਗੇ। ਤੇ ਸਾਧ ਸਰਕਾਰ ਜੋ ਮਰਜ਼ੀ ਕਰਾ ਸਕਦੀ, ਭੇਡੂ ਬਣਾ ਕੇ, ਗੁਲਾਮ ਬਣਾ ਕੇ ਕੰਮ ਲੈਂਦੀ ਸੀ। ਤੇ ਇਹ ਜੰਜੀਰਾਂ ਕਿਹਨੇ ਲਾਹੀਆਂ? ਮੇਰੇ ਕਲਗੀਧਰ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਪਾਤਸ਼ਾਹ, ਦਸ ਪਾਤਸ਼ਾਹੀਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਲਤਨਤ ਦੀ ਜੜ੍ਹ ਪੱਟ ਕੇ ਰੱਖ ਦਿੱਤੀ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਕੇ। ਇਹ ਮੁਸਲਮਾਨ ਜਿਹੜੀ ਇਹ ਸਲਤਨਤ ਸੀ ਨਾ, ਜਿਹੜਾ ਰਾਜ ਮੁਸਲਮਾਨਾਂ ਕੋਲ ਸੀ ਬੜੇ ਸਮੇਂ ਤੋਂ, ਤੇ ਸਾਧ ਸੰਗਤ ਗੁਰੂ ਕਲਗੀਧਰ ਪਾਤਸ਼ਾਹ ਕਾਹੀ ਦਾ ਬੂਟਾ ਪੱਟ ਕੇ ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣ ਦਿੱਤੇ ਗਏ, ਸ਼ਹੀਦ ਕਰ ਦਿੱਤੇ ਗਏ, ਨੂਰਾ ਮਾਹੀ ਦੱਸਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਪਾਤਸ਼ਾਹ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਕਤਲ ਕਰ ਦਿੱਤਾ ਗਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਛਦੇ, ਕਹਿੰਦੇ ਜਦੋਂ ਨੀਹਾਂ 'ਚ ਮੇਰੇ ਸਾਹਿਬਜ਼ਾਦੇ ਮੇਰੇ ਲੱਗਦੇ ਖੜੇ ਸੀ, ਕਿਤੇ ਮੇਰੇ ਫਤਿਹ ਨੇ ਚੀਕ ਤਾਂ ਨਹੀਂ ਮਾਰੀ, ਕਿਤੇ ਡਰਿਆ ਤਾਂ ਨਹੀਂ, ਘਬਰਾਇਆ ਤਾਂ ਨਹੀਂ? ਨਹੀਂ ਪਾਤਸ਼ਾਹ, ਬਾਬਾ ਫਤਿਹ ਸਿੰਘ ਆਖਰੀ ਸਵਾਸ ਤੱਕ ਉਹ ਗੱਜਦਾ ਰਿਹਾ, ਉਹ ਈਨ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ, ਬਾਬਾ ਫਤਿਹ ਸਿੰਘ ਜੀ ਨਾ ਕਰਦੇ ਗਏ, ਸਿਰ ਹਿਲਾਉਂਦੇ ਗਏ, ਨਹੀਂ ਸੂਬਿਆ ਤੇਰੀ ਨਹੀਂ ਮੰਨਣੀ ਅਸੀਂ। ਤੇ ਕਲਗੀਧਰ ਪਾਤਸ਼ਾਹ ਕਾਹੀ ਦਾ ਬੂਟਾ ਪੱਟ ਕੇ ਕਹਿੰਦੇ, ਲੈ ਫਿਰ ਨੂਰੇ ਮਾਹੀ, ਅੱਜ ਤੋਂ ਇਸ ਮੁਸਲਮਾਨ ਦੀ ਜਿਹੜੇ ਇਹ ਜ਼ੁਲਮ ਕਰਦੇ ਨੇ ਨਾ ਰਾਜ, ਇਹਨੇ ਰਾਜ ਦੀ ਨੀਂਹ ਦੀ ਜੜ੍ਹ ਪੱਟ ਕੇ ਰੱਖ। ਉਸ ਤੋਂ ਬਾਅਦ ਰਾਜ ਸਾਰਾ ਖਤਮ ਹੋ ਗਿਆ ਔਰੰਗਜ਼ੇਬ ਦਾ, ਔਰੰਗਜ਼ੇਬ ਵੀ ਖਤਮ ਹੋ ਗਿਆ। ਸਾਧ ਸੰਗਤ, ਕਲਗੀਧਰ ਪਾਤਸ਼ਾਹ ਨੇ, ਗੁਰੂ ਸਾਹਿਬ ਨੇ ਸਾਨੂੰ ਜੀਵਨ ਦਿੱਤਾ ਹੈ, ਆ ਸਰਦਾਰੀਆਂ ਦਿੱਤੀਆਂ, ਦਸਤਾਰਾਂ ਦਿੱਤੀਆਂ, ਸਭ ਕੁਝ ਦਿੱਤਾ ਹੈ। ਪਰ ਸਾਰਾ ਕੁਝ ਵੇਖੋ, ਸਿੱਖ ਤੋਂ ਸਾਰਾ ਕੁਝ ਵਾਰਤਾ ਮੇਰੇ ਗੁਰੂ। ਤੇ ਗੁਰੂ ਕਹਿੰਦਾ, ਸਿੱਖਾ ਤੇਰੇ ਤੇ ਮੇਰੇ 'ਚ ਤਾਂ ਫਰਕ ਹੀ ਨਹੀਂ, ਤੂੰ ਪਿਓਰ ਸਿੱਖ ਬਣ, ਮੈਂ ਸਭ ਕੁਝ ਤੈਨੂੰ ਦੇ ਦਿਆਂਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਸਾਰੀ ਸਾਰੀ ਪਾਵਰ ਮੈਂ ਤੇਰੀ ਤਲੀ ਤੇ ਰੱਖ ਦਿਆਂ।